ਉੱਠ ਕੇ ਆਓ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।
ਕੀ ਗੱਲ ਹੋ ਗਈ ਆ? ਸੁੱਖ ਤੇ ਆ?
ਕੁੜੀ ਦਾ ਫੋਨ ਆਇਆ ਸੀ ਨਿੱਕੀ ਦਾ।
ਕਿਹੜੀ ਕੁੜੀ ਦਾ?
ਉਹ ਵੱਡੀ ਨਹੀਂ, ਉਹ ਕਲੈਣੀ, ਉਹਨੂੰ ਜੀਣ ਦਿੰਦੀ ਏ।
ਕਿਹੜੀ ਵੱਡੀ?
ਵੱਡੀ ਕਿਹੜੀ ਆ, ਜੱਸ ਔਂਤਰੀ।
ਤੇ ਕਲੈਣੀ ਕਲੈਣੀ ਕਿਹੜੀ ਗੱਲੋਂ ਕਰਨ ਡਈ? ਓਦਾਂ ਗੱਲ ਚੱਜ ਨਾਲ ਕਰ।
ਜਦੋਂ ਉਹਦੇ ਨਾਲ ਲੜਾਈ ਕਰਦੀ ਆ।
ਕਿਹਦੇ ਨਾਲ?
ਨਿੱਕੀ ਕੁੜੀ ਨਾਲ।
ਨਵ ਨਾਲ?
ਆਹੋ।
ਉਹ ਕਿਉਂ?
ਐਵੇਂ ਉਹਨੂੰ ਜੀਣ ਹੀ ਨਹੀਂ ਦਿੰਦੀ, ਉਹਨੂੰ ਜੀਣ ਹੀ ਨਹੀਂ ਦਿੰਦੀ। ਇਹੋ ਹਾਲੇ ਦਾ ਇੱਥੇ ਹੀ, ਉਹ ਉੱਥੇ ਹੋ ਗਿਆ ਵਾ।
ਮੇਰੀ ਗੱਲ ਸੁਣ, ਆਪਣੀ ਜੱਸ ਦਾ ਤੇ ਇਹੋ ਜਿਹਾ ਸੁਭਾਅ ਹੀ ਨਹੀਂਗਾ। ਚੱਲ ਹੋ ਸਕਦਾ ਵੀ ਕਿਤੇ ਕਿਸੇ ਵੇਲੇ ਬੰਦੇ ਕੋਲ ਨਿੱਕੀ ਮੋਟੀ ਗਲਤੀ ਹੋ ਹੀ ਜਾਂਦੀ ਆ, ਤੇ ਕੋਈ ਗੱਲ ਨਹੀਂ, ਪੈ ਲੈ ਕੇ ਸਮਝਾਵਾਂਗੇ ਉਹਨਾਂ ਨੂੰ ਵੀ ਆਪੋ 'ਚ ਲੜੋ ਨਾ, ਇਦਾਂ ਸਾਡੀ ਬਦਨਾਮੀ ਹੁੰਦੀ ਆ।
ਜੱਸ ਦਾ ਨਹੀਂ ਇਦਾਂ ਦਾ ਸੁਭਾਅ ਤੇ ਨਿੱਕੀ ਦਾ ਹੈਗਾ ਇਦਾਂ ਦਾ। ਬਸ ਤੁਸੀਂ ਉਹੀ ਸਾਈਡ ਲਿਓ ਉਹਦੇ ਵੱਲ ਦੀ।
ਓਹੋ, ਤੂੰ ਤੇ ਪੁੱਠੀਆਂ ਗੱਲਾਂ ਕਰਨੀ ਆ। ਕੁੜੀਆਂ ਤੇ ਸਾਡੀਆਂ ਦੋਵੇਂ ਹੀ, ਨਿੱਕੀ ਵੀ ਸਾਡੀ, ਵੱਡੀ ਵੀ ਸਾਡੀ।
ਜੇ ਉਹਨੂੰ ਕੋਈ ਗੱਲਬਾਤ ਉਹਨੇ ਉੱਥੇ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਫਿਰ ਨਾ ਆਖਿਓ ਮੈਨੂੰ ਦੱਸਿਆ ਨਹੀਂ। ਮੈਂ ਜਾ ਕੇ ਮਾਰ ਛੱਡਣੀ ਉਹ।
ਖਬਰਦਾਰ, ਮਾਰ ਛੱਡਣਾ ਤੂੰ ਉਹਨੂੰ। ਬੰਦਾ ਜਾਵੇ, ਬੰਦਾ ਪੁੱਛੇ ਗੱਲ ਕੀ ਹੋਈ ਆ। ਹੋ ਸਕਦਾ ਉਹਦੀ ਸੱਸ ਨੂੰ ਵੀ ਪਤਾ ਹੋਏ ਕਿਸੇ ਗੱਲ ਦਾ, ਉਹਨਾਂ ਨੂੰ ਵੀ ਪੁੱਛਾਂਗੇ ਵੀ ਦੱਸੋ ਕੀ ਗੱਲ ਆ।
ਜੇ ਉਹ ਪੜ੍ਹਨ ਬਹਿੰਦੀ ਆ, ਉਹਨੂੰ ਪੜ੍ਹਨ ਨਹੀਂ ਦਿੰਦੀ। ਜੇ ਉਹ ਕੰਮ ਕਰਨ ਜਾਂਦੀ ਆ, ਤਾਂ ਵੀ ਉਹਨੂੰ ਟੋਕਦੀ ਆ। ਉਹ ਦੱਸ ਨਿਆਣੀ ਕੀ ਕਰੇ, ਉਹ ਤੇ ਇੰਨੀ ਸਿਆਣੀ ਹੈ ਹੀ ਨਹੀਂਗੀ।
ਚੱਲ ਕੋਈ ਗੱਲ ਨਹੀਂ, ਜੇ ਉਹ ਨਿਆਣੀ ਇਦਾਂ ਕਰਦੀ ਆ, ਵੱਡੀ ਨਹੀਂ ਉਹਨੂੰ ਛੱਡਦੀ, ਕੋਈ ਨਹੀਂ, ਚੱਲ ਜਾਂਗੇ, ਸਮਝਾ ਕੇ ਆਵਾਂਗੇ। ਜੇ ਨਿੱਕੀ ਦੀ ਗਲਤੀ, ਉਹ ਨਿੱਕੀ ਨੂੰ ਸਮਝਾਵਾਂਗੇ, ਵੱਡੀ ਨੂੰ ਵੀ ਸਮਝਾਵਾਂਗੇ।
ਉਹਦੇ ਪ੍ਰਾਹੁਣੇ ਨੇ ਉਹਨੂੰ ਕਿਹਾ ਵੀ ਚੱਲ ਤੇਰੇ ਪੇਪਰ ਲਾਗੇ ਆ ਗਏ ਆ ਤੇ ਤੂੰ ਹੁਣ ਪੜ੍ਹਿਆ ਕਰ, ਵੀ ਕੰਮ ਚਾਰ ਦਿਨ ਨਾ ਕਰ। ਆਂਦੀ ਚੱਲ ਠੀਕ ਆ। ਉਹਨੇ ਤਾਂ ਹੁਣ ਏਦਾਂ ਆਪਣੇ ਪ੍ਰਾਹੁਣੇ ਦੀ ਮੰਨਣੀ। ਇਹ ਜਾ ਕੇ ਉਹਨੂੰ ਆਂਦੀ ਕੰਮ ਕਰ। ਉਹਨੇ ਅੱਗੋਂ ਕਿਹਾ ਵੀ ਮੇਰੇ ਪੇਪਰ ਆ ਗਏ, ਮੈਂ ਨਹੀਂ ਹੁਣ ਵੀ ਕੰਮ ਕਰਨਾ। ਫੇਰ ਜੀ ਭਿਆਣੀ ਉੱਠ ਕੇ ਆਂਦੀ, ਇਹਨੇ ਕਲੈਣੀ ਨੇ ਮੈਨੂੰ ਜੀਣ ਨਹੀਂ ਦੇਣਾ।
ਪਹਿਲੀ ਗੱਲ ਤੇ ਮੇਰੀ ਗੱਲ ਸੁਣ, ਤੂੰ ਐਵੇਂ ਲੋਹੀ ਲਾਖੀ ਨਾ ਹੋ। ਪਹਿਲੀ ਗੱਲ ਤੇ ਸਾਡਾ ਇਹ ਫਰਜ਼ ਬਣਦਾ ਵੀ ਉਹਦਾ ਸੱਸ ਸਹੁਰਾ ਚੰਗੇ ਭਲੇ ਘਰ ਆ, ਜੇ ਕੋਈ ਗੱਲਬਾਤ ਹੋਊ ਆਪਣੇ ਘਰ ਦੇ ਆਪੇ ਨਜਿੱਠ ਲੈਣਗੇ। ਤੂੰ ਕਿਹੜੀ ਗੱਲੋਂ ਇੰਨੀ ਔਖੀ ਹੋਣ ਡਈ ਆ? ਤੂੰ ਤਾਂ ਐਵੇਂ ਜਿੱਦਾਂ ਪਾਟ ਜਾਣਾ ਹੁੰਦਾ ਵਾ।
ਉਹ ਮੇਰੀ ਧੀ ਆ, ਮੈਨੂੰ ਦੁੱਖ ਲੱਗਦਾ ਉਹਦਾ।
ਤੇਰੀ ਧੀ ਤੇ ਮੇਰੀਆਂ ਨਹੀਂ ਧੀਆਂ?
ਆਹ, ਜੇ ਤੁਹਾਡੀਆਂ ਧੀਆਂ ਹੁੰਦੀਆਂ ਤੇ ਏਦਾਂ ਨਾ ਹੀ ਕਰਦੇ ਫਿਰ। ਤੁਸੀਂ ਫਰਕ ਪਾਇਆ, ਸ਼ੁਰੂ ਤੋਂ ਫਰਕ ਪਾ ਕੇ ਰੱਖਿਆ ਵਾ।
ਮੈਂ ਕੋਈ ਫਰਕ ਨਹੀਂ ਪਾਇਆ, ਕੋਈ ਗੱਲ ਨਹੀਂ, ਉਹਦੀ ਸੱਸ ਨਾਲ, ਉਹਦੇ ਸਹੁਰੇ ਨਾਲ ਜਾ ਕੇ ਗੱਲ ਕਰਾਂਗੇ ਵੀ ਸਾਡੀਆਂ ਧੀਆਂ ਵਾ, ਤੁਹਾਡੀਆਂ ਨੂੰਹਾਂ ਵਾ, ਤੁਸੀਂ ਚਲੋ ਦੋਵਾਂ ਨੂੰ ਸਮਝਾਓ, ਜੇ ਕਿਤੇ ਵਾਧਾ ਘਾਟਾ ਹੋ ਜਾਂਦਾ ਤੇ ਉਹ ਆਪੇ ਕਰ ਲੈਣਗੇ। ਅਸੀਂ ਐਵੇਂ ਜਾ ਕੇ ਵਿੱਚ ਉੱਥੇ ਲੜਾਈ ਵਧਾ ਦਈਏ।
ਸੱਸ ਸਹੁਰੇ ਦੀ ਤੇ ਵਿੱਚ ਗੱਲ ਹੀ ਨਹੀਂਗੀ। ਤੁਸੀਂ ਸੱਸ ਸਹੁਰੇ ਦੇ ਵੱਲ ਕਿਉਂ ਜਾਂਦੇ ਜੇ? ਗੱਲ ਤੇ ਇਹਦੀ ਮੋਟੋ ਦੀ।
ਫੇਰ ਉਹੀ ਗੱਲ ਯਾਰ, ਮੋਟੋ ਦੀ ਗੱਲ ਆ, ਆਪੇ ਮੋਟੋ ਨੂੰ ਪੁੱਛ ਲੈਣਗੇ ਉਹ।
ਇਹਨੂੰ ਫੋਨ ਲਾ ਕੇ ਸੁਣਾ ਦੇ ਦੇ ਵੀ ਕੁੜੀ ਨਾਲ ਕੋਈ 19-21 ਕੀਤੀ ਨਾ ਤੇ ਆਪਣਾ ਆਪ ਸੋਚ ਲਈਂ।
ਤੂੰ ਜਾ, ਜਿਹੜੀ ਤੂੰ ਰਫਲ ਚਲਾਉਣੀ, ਜਾ ਚਲਾ ਆ ਜਾ ਕੇ।
ਮੈਂ ਆਪਣੀ ਕੁੜੀ ਨੂੰ ਗੱਲ ਨਹੀਂ ਉਹ ਕਰਾਉਂਦੀ।
ਜਾ, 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 ਛੇਤੀ ਜਾ ਫਿਰ।
ਫੋਨ ਲਾ ਕੇ ਦੱਸ ਦੇ, ਮੈਂ ਹੁਣੇ ਦੱਸ ਦਿੱਤਾ।
ਤਮਾਸ਼ਾ ਲਾ ਕੇ ਆ ਉੱਥੇ ਜਾ ਕੇ, ਮੈਂ ਨਹੀਂ ਦੱਸਦਾ ਕਿਸੇ ਨੂੰ।
ਪਖੰਡ ਕਿਉਂ ਨਹੀਂ?
ਜਿਹੜਾ ਤੇਰਾ ਤਰੀਕਾ ਵਾ, ਤੂੰ ਨਾ ਕੁੜੀ ਨੂੰ ਇੱਥੇ ਛੱਡਦੀ ਹੈ, ਨਾ ਉੱਥੇ ਬੈਠੀ ਨੂੰ ਛੱਡਦੀ ਹੈ। ਮੈਂ ਨਹੀਂ ਇਹ ਕੰਮ ਹੋਣ ਦੇਣਾ। ਨਾਲੇ ਉਹਨੂੰ ਮੈਂ ਕਿਹਾ ਸੀ ਵੀ ਚੱਲ ਜੇ ਉੱਥੇ ਇੱਕ ਕੁੜੀ ਵਿਆਹ ਤੀ ਤੇ ਦੂਜੀ ਨਾ ਵਿਆਹੀਏ। ਨਹੀਂ ਜੀ, ਮੈਂ ਤੇ ਉੱਥੇ ਹੀ ਵਿਆਹੁਣੀ ਆ। ਹਟੀ ਨਹੀਂ ਆਪਣੀ ਜਿੱਦ ਤੋਂ। ਮੈਨੂੰ ਪਤਾ ਵਾ ਜਦੋਂ ਮੁੜ ਕੇ ਇੱਕ ਥਾਂ ਵਿਆਹੀਆਂ ਜਾਂਦੀਆਂ, ਲੜਦੀਆਂ ਹੁੰਦੀਆਂ ਮੁੜ ਕੇ। ਘਰ ਹੀ ਹੁੰਦੀਆਂ ਭੈਣਾਂ ਭੈਣਾਂ, ਜਦੋਂ ਦਰਾਣੀਆਂ ਜਠਾਣੀਆਂ ਬਣ ਜਾਣ, ਕੋਈ ਨਹੀਂ ਕਿਸੇ ਨੂੰ ਪੁੱਛਦਾ ਮੁੜ ਕੇ। ਹੁਣ ਰੋਂਦੀ ਆ, ਹੁਣ ਰੋਇਆ ਕੀ ਕਰੇ ਹੁਣ? ਅਬ ਪਛਤਾਇਆ ਕਿਆ ਕਰੇ, ਜਬ ਚਿੜੀਆ ਚੁਗ ਗਈ ਖੇਤ। ਗੱਲਾਂ ਕਰਦੀ ਫਿਰਦੀ ਆ। ਲਾਉਣਾ ਉਹਨੂੰ ਹੁਣ ਫੋਨ, ਕਹਿਣਾ ਵੀ ਚੱਲ ਪੁੱਤ ਨਾ ਤਮਾਸ਼ਾ ਲਾਓ, ਰਲ ਮਿਲ ਕੇ ਰਹੋ ਦੋਵੇਂ ਜਾਣੀਆਂ।
ਹੈਲੋ, ਹਾਂ ਜਸਪੁੱਤ, ਕੀ ਹਾਲ ਆ? ਠੀਕ ਠਾਕ ਵਾ? ਹੋਰ ਸਾਰੇ ਠੀਕ ਆ ਨਾ? ਮੇਰੀ ਗੱਲ ਸੁਣ ਪੁੱਤ, ਜੇ ਹੈਗਾ ਟਾਈਮ ਤੇ ਆ ਹਾਂ ਤੂੰ ਇੱਥੇ ਸਾਡੇ ਕੋਲ ਦਿਹਾੜੀ, ਮੈਨੂੰ ਕੰਮ ਸੀ ਕੋਈ ਤੇਰੇ ਨਾਲ। ਤੂੰ ਤੇ ਪਰਮ ਦੋਵੇਂ ਆ ਜਾਓ। ਆਹੋ, ਚੱਲ ਆਈਂ ਫਿਰ, ਮੈਂ ਦੱਸਾਂਗਾ ਤੈਨੂੰ ਕੀ ਕੰਮ ਆ, ਹੈਂ। ਬਾਕੀ ਠੀਕ ਠਾਕ ਆ ਨਾ ਸਾਰੇ? ਕੋਈ ਘਰ 'ਚ ਸੁੱਖ ਸ਼ਾਂਤੀ ਆ ਨਾ? ਠੀਕ ਆ, ਠੀਕ ਆ, ਚੱਲ ਆਇਓ ਫਿਰ। ਐਵੇਂ ਪਾਰਾ ਚੜ੍ਹਾਈ ਰੱਖਦੀ ਆ ਹਰ ਵੇਲੇ, ਨਾ ਕੋਈ ਗੱਲ ਨਾ ਕੋਈ ਬਾਤ। ਨਿੱਕੀ ਮੋਟੀ ਜੇ ਗੱਲ ਹੋ ਗਈ, ਉਹ ਵੀ ਚੁੱਕ ਕੇ ਤੈਨੂੰ ਦੱਸਦੀ ਆ ਦਵਾ ਦਵ। ਜਿਹੜੀਆਂ ਕੁੜੀਆਂ ਮਾਵਾਂ ਨੂੰ ਫੋਨ ਕਰਦੀਆਂ ਨੇ, ਇਹ ਕਦੀ ਨਹੀਂ ਵਸਦੀਆਂ ਆਪਣੇ ਸਹੁਰੇ। ਮਾੜੀ ਜਿਹੀ ਗੱਲ ਹੋਈ ਤੇ ਚੁੱਕਿਆ ਫੋਨ ਤੇ ਮੰਮੀ ਏਦਾਂ, ਮੰਮੀ ਏਦਾਂ, ਅੱਗੋਂ ਮੰਮੀਆਂ ਵੀ ਓਦਾਂ ਦੀਆਂ। ਕੋਈ ਸਿਆਣੀ ਹੋਏ ਤਾਂ ਕੋਈ ਸਮਝਾਏ ਵੀ ਨਹੀਂ ਪੁੱਤ, ਤੁਹਾਡਾ ਸੱਸ ਸਹੁਰਾ ਹੈਗੇ ਆ ਘਰ, ਉਹਨਾਂ ਨਾਲ ਗੱਲ ਕਰੋ ਜੇ ਕੋਈ ਗੱਲਬਾਤ ਵਾ ਤੇ। ਪੰਗੇ ਲੈਂਦੀਆਂ ਪੁੱਠੇ ਤੇ ਅਗਲੀਆਂ ਨੂੰ ਵਸਣ ਨਹੀਂ ਦਿੰਦੀਆਂ ਮੁੜ ਕੇ ਕੁੜੀਆਂ ਨੂੰ।
ਮੰਮੀ।
ਹਾਂ ਪੁੱਤ।
ਕੀ ਕਰਨ ਡਏ ਸੀਗੇ?
ਕੁਛ ਨਹੀਂ ਪੁੱਤ, ਆ ਚੁੱਕਣ ਵਾਲੀ ਰਜਾਈ ਰਜੂਈ ਉਹ ਤਹਿ ਲਾਉਣ ਡੈ ਪਈ ਆ। ਆ ਜਾ।
ਅੱਛਾ। ਹਾਂ। ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ ਕਿ ਡੈਡੀ ਦਾ ਫੋਨ ਆਇਆ ਸੀਗਾ।
ਡੈਡੀ ਦਾ ਫੋਨ ਆਇਆ ਵਾ?
ਹਾਂਜੀ, ਪਿੰਡੋਂ। ਅੱਛਾ। ਤੇ ਕਹਿਣ ਡਏ ਸੀਗੇ ਵੀ ਆਇਓ ਤੁਸੀਂ ਤੇ ਜ਼ਰੂਰੀ ਗੱਲ ਕਰਨੀ ਆ ਕੋਈ।
ਅੱਛਾ, ਅੱਛਾ।
ਹੁਣ ਪਤਾ ਨਹੀਂ ਕੀ ਗੱਲ ਕਰਨੀ ਹੋਣੀ ਆ, ਮੈਨੂੰ ਕਹਿਣ ਡਏ ਸੀ ਵੀ ਤੂੰ ਕੱਲੀ ਆਈਂ।
ਕੱਲੀ?
ਹਾਂਜੀ, ਪਰਮ ਪਰਮ ਨੂੰ ਨਾਲ ਲੈ ਕੇ ਜਾਊਂਗੀ ਹੁਣ।
ਕੱਲੀ ਕਿੱਦਾਂ ਜਾਣਾ ਪੁੱਤ? ਹਾਂ।
ਵੀ ਕਹਿਣ ਡਏ ਸੀ ਵੀ ਨਵ ਨੂੰ ਨਾ ਨਾਲ ਲੈ ਕੇ ਆਈਂ, ਵੀ ਤੂੰ ਕੱਲੀ ਆਈਂ, ਗੱਲ ਕਰਨੀ ਕੋਈ।
ਅੱਛਾ, ਪਰਮ ਨੂੰ ਲੈ ਕੇ ਜਾਈਂ।
ਹਾਂਜੀ।
ਠੀਕ ਹੈ, ਤੇ ਏਦਾਂ ਕਰ ਵੀ ਹੁਣ ਤੇ ਪੁੱਤ ਹੋ ਜਾਣਾ ਵਾ ਹਨੇਰਾ, ਤੇ ਤੁਸੀਂ ਨਾ ਸਵੇਰੇ ਟਾਈਮ ਨਾਲ ਚੱਲ ਜਿਓ।
ਨਹੀਂ, ਜੇ ਹੁਣ ਆਉਂਦੇ ਪਰਮ ਤੇ ਫਿਰ ਹੁਣ ਚੱਲ ਜੀਏ?
ਨਹੀਂ ਨਹੀਂ, ਉਹ ਤਾਂ ਮੈਂ ਕਹਿਣ ਡਈ ਹੁਣ ਹਨੇਰਾ ਹੋ ਜਾਣਾ ਵਾ ਪੁੱਤ, ਜਦੋਂ ਲਾਈਟਾਂ ਵੱਜਣ ਡੈ ਪੈਂਦੀਆਂ ਵਾ ਨਾ, ਫਿਰ ਤੇ ਲੱਭਦਾ ਕੁਛ ਨਹੀਂ ਆ। ਤੇ ਏਦਾਂ ਕਰ, ਫਿਰ ਮੇਰਾ ਵੀ ਧਿਆਨ ਵਿੱਚੇ ਰਹਿਣਾ ਵਾ। ਤੁਸੀਂ ਨਾ ਹੁਣ ਅੱਜ ਨਾ ਜਾਇਓ ਤੇ ਸਵੇਰੇ ਟਾਈਮ ਨਾਲ ਹੀ ਚੱਲ ਜਿਓ, ਠੀਕ ਆ ਨਾ?
ਚਲੋ ਠੀਕ ਆ, ਫਿਰ ਸਵੇਰੇ ਚੱਲ ਜਾਂਗੇ।
ਆਹੋ।
ਤੇ ਤੁਸੀਂ ਨਵ ਨਾਲ ਕੀਤੀ ਸੀ ਗੱਲ?
ਆਹੋ ਪੁੱਤ, ਨਵ ਨਾਲ ਤੇ ਮੈਂ ਗੱਲ ਕੀਤੀ ਸੀਗੀ। ਹਾਂਜੀ। ਪਰ ਮੈਨੂੰ ਨਾ ਪਤਾ ਲੱਗ ਗਿਆ ਵਾ ਵੀ ਗਲਤ ਨਵ ਵਾ। ਮੈਂ ਆਪਣੇ ਕੰਨੀਂ ਪੁੱਤ ਸਾਰੀਆਂ ਗੱਲਾਂ ਸੁਣ ਲਈਆਂ ਵਾ। ਜਦੋਂ ਤੇਰੇ ਨਾਲ ਗੱਲ ਹੋਈ ਆ ਨਾ, ਤੇ ਮੁੜ ਕੇ ਮੇਰਾ ਇਰਾਦਾ ਸੀ, ਮੈਂ ਸੋਚਿਆ ਚੱਲ ਇਹਨੂੰ ਸਮਝਾਉਣੀ ਆ। ਮੈਂ ਗਈ ਇਹਦੇ ਵੱਲ, ਇਹ ਆਪਣੀ ਮੰਮੀ ਨੂੰ ਫੋਨ ਲਾ ਕੇ ਤੇ ਡਈ ਸੀ ਗੱਲਾਂ ਕਰਨ। ਤੇ ਮੈਂ ਸਾਰਾ ਕੁਛ ਆਪਣੇ ਕੰਨੀਂ ਸੁਣ ਲਿਆ ਪੁੱਤ। ਹੁਣ ਮੈਨੂੰ ਪਤਾ ਲੱਗ ਗਿਆ ਵੀ ਗਲਤੀ ਕਿਹਦੀ ਆ, ਗਲਤੀ ਸਾਰੀ ਨਵ ਦੀ ਆ। ਤੇ ਪਰ ਪੁੱਤ ਕੋਈ ਨਹੀਂ, ਤੂੰ ਫਿਕਰ ਨਾ ਕਰੀਂ ਚੰਗਾ, ਮੈਂ ਤੇਰੇ ਨਾਲ ਵਾਂ, ਠੀਕ ਆ ਨਾ? ਹਾਂਜੀ। ਮੈਂ ਸਮਝਾਇਆ ਸੀ ਨਵ ਨੂੰ ਬੜਾ, ਪਰ ਮੈਨੂੰ ਨਹੀਂ ਲੱਗਦਾ ਸਮਝ ਆਈ ਹੋਊ ਉਹਨੂੰ ਕੋਈ। ਠੀਕ ਆ?
ਮੰਮੀ, ਉਹ ਨਹੀਂ ਗਲਤ ਹੈਗੀ। ਮੰਮੀ ਜਿੱਦਾਂ ਉਹਨੂੰ ਕਹਿ ਦਿੰਦੇ ਨਾ ਉੱਥੋਂ, ਤੇ ਉਹ ਉਦਾਂ ਹੀ ਕਰਦੀ ਆ।
ਪਰ ਪੁੱਤ ਵੇਖ, ਮੇਰੀ ਗੱਲ ਸੁਣ, ਇੰਨਾ ਲਾਈ ਲੱਗ ਵੀ ਹੋਣਾ ਨਹੀਂ ਚਾਹੀਦਾ ਬੰਦੇ ਨੂੰ। ਹੁਣ ਇਹਨੇ ਅੱਖਾਂ ਥੋੜ੍ਹੀ ਬੰਦ ਕੀਤੀਆਂ ਵਾ, ਇਹਨੂੰ ਨਹੀਂ ਦਿਖਦਾ ਮੇਰੀ ਭੈਣ ਵਾ, ਮੈਂ ਆਪਣੀ ਭੈਣ ਨਾਲ ਕਿੱਦਾਂ ਰਹਿਣਾ ਵਾ। ਹੁਣ ਇਹ ਸਹੁਰੇ ਆ ਗਈ, ਇਹਨੂੰ ਬਦਲਣਾ ਚਾਹੀਦਾ ਆਪਣਾ ਆਪ। ਤੇ ਜੇ ਇਹਨੇ ਨਾ ਬਦਲਿਆ, ਫਿਰ ਇਹਦੇ ਵਾਸਤੇ ਮਾੜੀ ਗੱਲ ਆ।
ਹਾਂਜੀ।
ਤੇ ਚੱਲ ਹੋ ਸਕਦਾ ਤੇਰੇ ਡੈਡੀ ਨੇ ਕੁਛ ਤੁਹਾਨੂੰ ਦੱਸਣਾ ਹੋਵੇ ਜਾਂ ਕੋਈ ਗੱਲ ਸਮਝਾਉਣੀ ਹੋਵੇ, ਤੇ ਕੋਈ ਨਹੀਂ ਪੁੱਤ, ਤੁਸੀਂ ਸਵੇਰੇ ਜਾ ਕੇ ਹੋ ਆਇਓ। ਨਾਲੇ ਪੁੱਤ ਇੱਕ ਗੱਲ ਹੋਰ।
ਹਾਂਜੀ।
ਜਦੋਂ ਮੈਂ ਸਮਝਾਉਣ ਗਈ ਆ ਨਾ ਇਹਨੂੰ, ਇਹ ਤੇਰੀ ਮੰਮੀ ਨੂੰ ਫੋਨ ਲਾ ਕੇ ਡਈ ਸੀ ਗੱਲਾਂ ਬਾਤਾਂ ਕਰਨ।
ਹਾਂਜੀ।
ਤੇ ਹੋ ਸਕਦਾ ਵਾ ਇਸੇ ਗੱਲ ਕਰਕੇ ਤੇਰੀ ਮੰਮੀ ਨੇ ਕੋਈ ਡੈਡੀ ਤੇਰੇ ਨੂੰ ਦੱਸਿਆ ਹੋਵੇ ਜਾਂ ਕੋਈ ਗੱਲ ਹੋਈ ਹੋਵੇ ਘਰ ਵਿੱਚ, ਤੇ ਤਾਂ ਤੈਨੂੰ ਸੱਦਦੇ ਹੋਣ।
ਤੂੰ ਫਿਕਰ ਨਹੀਂ ਕਰਨਾ ਚੰਗਾ, ਮੈਂ ਤੇਰੇ ਨਾਲ ਵਾਂ।
ਚਲੋ ਕੋਈ ਨਹੀਂ।
ਤੇ ਪਰ ਤੂੰ ਇਹ ਵੀ ਨਾ ਸੋਚੀਂ ਵੀ ਮੰਮੀ ਮੈਨੂੰ ਇਹ ਗੱਲ ਕਿਉਂ ਦੱਸਣ ਡਈ ਆ। ਪੁੱਤ ਠੀਕ ਆ ਨਾ, ਤੁਸੀਂ ਭੈਣਾਂ ਜੇ, ਮੈਂ ਚਾਹੁੰਦੀ ਤੁਸੀਂ ਰਲ ਮਿਲ ਕੇ ਰਹੋ।
ਹਾਂਜੀ।
ਠੀਕ ਆ ਨਾ?
ਨਹੀਂ ਮੰਮੀ, ਅਸੀਂ ਤਾਂ ਆਪ, ਮੈਂ ਵੀ ਇਹੀ ਚਾਹੁੰਦੀ ਕਿ ਅਸੀਂ ਰਲ ਮਿਲ ਕੇ ਰਹੀਏ। ਮੈਨੂੰ ਤਾਂ ਇਹੀ ਕਿ ਚੱਲ ਇੱਥੇ ਇਹਦਾ ਵਿਆਹ ਹੋ ਜਾਊਗਾ ਤੇ ਵਧੀਆ ਵਾ, ਸੁਧਰ ਜੂਗੀ, ਪਰ ਉਹ ਤਾਂ ਫਿਰ ਉਹੀ ਕੰਮ ਕਰਨ ਡਈ ਆ ਨਾ।
ਜਿੰਨਾ ਚਿਰ ਇਹਨੂੰ ਸ਼ਹਿ ਮਿਲਦੀ ਰਹੀ ਨਾ, ਓਨਾ ਚਿਰ ਨਹੀਂ ਇਹਨੇ ਸੁਧਰਨਾ।
ਪਰ ਚਲੋ ਕੋਈ ਨਹੀਂ, ਸਮਝਾ ਕੇ ਵੇਖਾਂਗੇ, ਹੋ ਸਕਦਾ ਸੁਧਰ ਹੀ ਜਾਵੇ। ਬਾਕੀ ਕੋਈ ਨਹੀਂ, ਫਿਰ ਸਵੇਰੇ ਜਾ ਆਵਾਂਗੇ, ਸੁਣ ਆਵਾਂਗੇ ਗੱਲ।
ਹਾਂ, ਕੋਈ ਨਹੀਂ ਪੁੱਤ, ਤੁਸੀਂ ਸਵੇਰੇ ਹੋਇਓ ਹੈ, ਹੁਣ ਲੇਟ ਹੋ ਜਾਣਾ ਪਰਮ ਨੇ ਆਉਂਦੇ ਆਉਂਦੇ ਨੇ।
ਹਾਂਜੀ, ਚਲੋ ਠੀਕ ਆ ਫਿਰ, ਮੈਂ ਕਰ ਲਾਂ ਕੰਮ।
ਕਰ ਲਾ ਪੁੱਤ, ਕਰ ਲਾ। ਵਿਚਾਰੀ ਕਿੰਨੀ ਚੰਗੀ ਆ, ਇੰਨਾ ਕੁ ਮੂੰਹ ਹੋਇਆ ਇਹਦਾ, ਹੈਂ। ਇਹ ਵੀ ਤੇ ਟੈਨਸ਼ਨ ਲੈਂਦੀ ਆ ਨਾ, ਮਾਂ ਸਕੀ ਹੋਵੇ ਤੇ ਧੀ ਆਪਣੀ ਮਾਂ ਨਾਲ ਦੁੱਖ ਫੋਲ ਲੈਂਦੀ ਆ, ਇਹ ਵਿਚਾਰੀ ਕਿਹਦੇ ਨਾਲ ਫੋਲੇ?
ਜੱਸ।
ਹਾਂਜੀ।
ਹੋਈ ਨਹੀਂ ਤਿਆਰ?
ਬਸ ਹੋ ਗਈ ਆ।
ਛੇਤੀ ਕਰ ਫਿਰ, ਕਿਉਂਕਿ ਮੁੜ ਕੇ ਵੀ ਆਉਣਾ, ਮੈਨੂੰ ਰਾਹ 'ਚ ਵੀ ਕੰਮ ਵਾ ਦੋ ਤਿੰਨ।
ਚਲੋ ਚਲੋ, ਬਸ ਹੋ ਹੀ ਗਈ ਆ। ਚਲੋ।
ਮੈਂ ਕਹਿੰਦਾ ਸੀ ਕਿ ਚੱਲ ਉਹ ਵੀ ਕੰਮ ਕਰ ਹੀ ਆਉਂਦੇ, ਹੁਣ ਜਾਣਾ ਤੇ ਹੈਗਾ ਹੀ ਆ।
ਕੋਈ ਨਹੀਂ, ਕੋਈ ਨਹੀਂ, ਬਸ ਮੈਂ ਹੋ ਗਈ ਆ ਰੈਡੀ, ਚਲੋ।
ਚੱਲ ਠੀਕ ਆ ਫਿਰ।
ਚਲੋ, ਮੰਮੀ ਨੂੰ ਵੀ ਦੱਸ ਦਿੰਦੀ।
ਮੇਰੀ ਗੱਲ ਸੁਣੋ ਪੁੱਤ, ਹੋ ਗਏ ਜੇ ਤਿਆਰ?
ਹਾਂਜੀ ਮੰਮੀ, ਹੋ ਗਏ ਆ।
ਅੱਛਾ ਠੀਕ ਆ, ਤੇ ਮੈਂ ਇਹੋ ਆਈ, ਮੈਂ ਕਿਹਾ ਟਾਈਮ ਨਾਲ ਚੱਲ ਜਾਓ, ਟਾਈਮ ਨਾਲ ਵਾਪਸ ਆ ਜਾਓਗੇ। ਨਾਲੇ ਪੁੱਤ ਤੇਰਾ ਡੈਡੀ ਉਡੀਕਦਾ ਹੋਣਾ ਵਾ, ਹੈਂ?
ਹਾਂਜੀ, ਹਾਂਜੀ।
ਤੇ ਟਾਈਮ ਨਾਲ ਹੀ ਚੱਲ ਜਾਓ।
ਠੀਕ ਆ, ਹਾਂਜੀ। ਚਲੋ ਤੁਸੀਂ ਕਰ ਲਓ ਗੱਲਾਂ ਬਾਤਾਂ, ਮੈਂ ਗੱਡੀ ਕੱਢਦਾ ਤੇ ਜੱਸ ਆ ਜੀਂ ਫਿਰ।
ਚਲੋ ਚਲੋ, ਤੁਸੀਂ ਕੋਈ ਨਹੀਂ।
ਚੱਲ ਤੂੰ ਗੱਡੀ ਕੱਢ ਪਹਿਲਾਂ।
ਹਾਂਜੀ।
ਵੇਖ ਪੁੱਤ, ਇੱਥੇ ਬਹਿ ਜਰਾ ਕੁ।
ਹਾਂਜੀ।
ਮੇਰੀ ਗੱਲ ਸੁਣ, ਹੁਣ ਨਾ ਪੁੱਤ ਧਿਆਨ ਨਾਲ ਹਰ ਇੱਕ ਗੱਲ ਸੁਣਨੀ ਆ, ਚੰਗਾ?
ਹਾਂਜੀ।
ਤੇ ਤੂੰ ਤੇ ਮੇਰੀ ਧੀ ਆ, ਤੈਨੂੰ ਮੈਂ ਕਹਿ ਸਕਦੀ ਆ, ਮੈਨੂੰ ਪਤਾ ਲੱਗ ਗਿਆ ਵਾ ਹੁਣ ਵੀ ਨਵ ਥੋੜੀ ਜਿਹੀ ਹੋਰ ਹਿਸਾਬ ਦੀ ਆ, ਉਹਦੇ ਨਾਲ ਮੈਂ ਗੱਲ ਕਰਾਂ ਨਾ, ਉਹ ਥੋੜਾ ਗੁੱਸਾ ਜਿਹਾ ਕਰਦੀ ਆ।
ਹਾਂਜੀ।
ਤੇ ਤੇਰੇ ਨਾਲ ਤਾਂ ਪੁੱਤ ਮੈਂ ਖੁੱਲ੍ਹ ਕੇ ਗੱਲ ਕਰਨੀ ਆ, ਹੈਂ?
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਕੇ ਹੀ ਆਉਂਗੀ, ਕੋਈ ਨਹੀਂ ਗੱਲ।
ਤੇ ਚੱਲ ਕੋਈ ਨਹੀਂ, ਕੋਈ ਗੱਲ ਕਹਿ ਵੀ ਦਊ ਮੰਮੀ ਤੇਰੀ ਤੇ ਗੁੱਸਾ ਨਾ ਕਰੀਂ ਤੂੰ, ਚੰਗਾ?
ਨਹੀਂ ਨਹੀਂ ਮੰਮੀ, ਮੈਂ ਅੱਗੇ ਕਿਹੜਾ ਕਰਦੀ ਆ ਉਹਨਾਂ ਦੀ ਗੱਲ ਦਾ ਗੁੱਸਾ, ਅੱਗੇ ਵੀ ਤਾਂ ਇੰਨਾ ਟਾਈਮ ਕੱਢਿਆ ਹੀ ਆ। ਕੋਈ ਨਹੀਂ, ਜੇ ਚਾਰ ਗੱਲਾਂ ਕਰ ਵੀ ਦੇਣਗੇ ਤੇ ਕੋਈ ਨਹੀਂ।
ਚੱਲ ਕੋਈ ਨਹੀਂ, ਮੈਂ ਜੋ ਹੈਗੀ ਹੁਣ ਤੇਰੀ ਮਾਂ, ਠੀਕ ਆ ਨਾ? ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਗੀ।
ਨਹੀਂ ਨਹੀਂ, ਕੋਈ ਨਹੀਂ।
ਹਾਂ।
ਚਲੋ ਠੀਕ ਆ ਫਿਰ, ਜਾ।
ਚੱਲ ਉਡੀਕਦਾ ਹੋਣਾ ਤਾਂ ਹੋ ਆ, ਹੈਂ?
ਹਾਂਜੀ।
ਆ ਲਓ ਪਿੰਦਰ, ਚਾਹ ਪੀ ਲਓ।
ਰੱਖ ਦੇ ਇੱਥੇ।
ਤੇ ਨਾਲੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੇਰੀ ਗੱਲ ਵੱਲ ਧਿਆਨ ਦਿਓ।
ਦੱਸੋ ਕੀ ਕਹਿਣਾ ਵਾ?
ਇਹਨੂੰ ਬੰਦ ਕਰ ਲਓ। ਹੁਣ ਜੱਸ ਦੀਦੀ ਦੇ ਕੰਮ ਵੇਖ ਲਓ।
ਕੀ ਹੋਇਆ?
ਉਦਣ ਮੈਂ ਕਿਹਾ ਸੀ ਕਿ ਜਾਣਾ ਵਾ, ਕਹਿੰਦੀ ਸੀ ਨਹੀਂ, ਇਕੱਠੀਆਂ ਜਾਵਾਂਗੇ। ਤੇ ਹੁਣ ਅੱਜ ਆਪ ਕਿੱਦਾਂ ਚਲ ਗਈ ਆ ਫਿਰ?
ਨਵਦੀਪ, ਮੈਨੂੰ ਪਰਮ ਦੱਸਣ ਡਿਆ ਸੀ ਵੀ ਕੋਈ ਕੰਮ ਆ ਨਾ, ਛੇਤੀ ਆ ਜਾਣਾ। ਡਿਆ ਸੀ ਮੈਨੂੰ ਵੀ ਕਹਿਣ ਵੀ ਜੇ ਜਾਣਾ ਤੇ ਵੇਖ ਲਓ ਚੱਲੀਏ, ਪਰ ਤੈਨੂੰ ਪਤਾ ਵੀ ਮੇਰਾ ਕੰਮ ਵਾਹਵਾ ਜ਼ਰੂਰੀ ਸੀ ਤੇ ਨਾਲੇ ਮੈਂ ਇੱਕ ਬੰਦੇ ਨੂੰ ਮਿਲਣਾ ਸੀ, ਉਹਨੂੰ ਮੈਂ ਘੰਟੇ ਕੁ ਤੱਕ ਟਾਈਮ ਦਿੱਤਾ, ਫਿਰ ਮੈਂ ਵੀ ਸਾਡੇ ਕੋਲ ਤੇ ਜਾਇਆ ਨਹੀਂ ਜਾਣਾ।
ਭਲਾ ਪਿੰਦਰ, ਆਹ ਕਿੱਦਾਂ ਦੀ ਗੱਲ ਹੋਈ? ਇਹਨਾਂ ਨੂੰ ਐਡਾ ਵੀ ਕਿਹੜਾ ਜ਼ਰੂਰੀ ਕੰਮ ਸੀ? ਜੇ ਕੋਈ ਉੱਥੇ ਕੰਮ ਹੁੰਦਾ ਨਾ, ਤੇ ਮੈਨੂੰ ਵੀ ਮੰਮੀ ਨੇ ਫੋਨ ਕਰਕੇ ਦੱਸਣਾ ਸੀ। ਇਹ ਬਹਾਨੇ ਨਾਲ ਗਏ ਨੇ ਉੱਥੇ, ਕੋਈ ਕੰਮ ਨਹੀਂ ਇਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਲੱਗ ਜੇਗਾ ਪਤਾ, ਆ ਜਾਣਗੇ ਤੇ ਕਿੱਡੀ ਕੁ ਗੱਲ ਹੋ ਗਈ ਜੇ ਚਲੇ ਗਏ ਨੇ ਤੇ।
ਉਹਨਾਂ ਨੇ ਤੁਹਾਨੂੰ ਦੱਸਣਾ ਵਾ ਆਣ ਕੇ ਵੀ ਅਸੀਂ ਕਿਹੜੀ ਗੱਲੋਂ ਗਏ ਆ? ਉਹਨਾਂ ਨੂੰ ਇੰਨੇ ਵੀ ਸਿੱਧ ਪੱਧਰੇ ਨਾ ਸਮਝੋ ਵੀ ਤੁਹਾਨੂੰ ਉਹ ਹਰ ਇੱਕ ਗੱਲ ਦੱਸਣਗੇ।
ਨਵਦੀਪ, ਤੂੰ ਤੇ ਅੱਗੋਂ ਲੜਨ ਡਈ ਏ।
ਤੇ ਹੋਰ ਪਿੰਦਰ, ਲੜਾਂ ਨਾ ਤੇ ਕੀ ਕਰਾਂ? ਉਦੋਂ ਤੇ ਬੜੀ ਛੇਤੀ ਇਹਨੇ ਕਹਿਤਾ ਸੀ, ਨਹੀਂ ਨਹੀਂ, ਅਸੀਂ ਦੋਵੇਂ ਭੈਣਾਂ ਨੇ ਇਕੱਠੀਆਂ ਜਾਣਾ ਵਾ। ਡੈਡੀ ਆਂਦਾ ਸੀ ਸਾਰੇ ਜਾਣੇ ਇਕੱਠੇ ਆਇਓ, ਤੇ ਅੱਜ ਨਹੀਂ ਡੈਡੀ ਨੇ ਕਿਹਾ ਵੀ ਇਕੱਠੇ ਆਓ, ਇਕੱਲੇ ਦੋਵੇਂ ਜੀ ਚੱਲ ਗਏ ਨੇ।
ਉਹ ਭਾਬੀ ਨੇ ਕੋਈ ਮਾੜੀ ਗੱਲ ਨਹੀਂ ਕੀਤੀ, ਤੇਰੇ ਪੇਪਰ ਸਿਰ ਤੇ ਆਏ ਸੀ ਤੇ ਤੈਨੂੰ ਕਿੱਦਾਂ ਆਂਹਦੇ ਵੀ ਚੱਲ ਜਾ। ਤੂੰ ਥੋੜਾ ਬਹੁਤਾ ਆਪ ਹੀ ਸੋਚਿਆ ਕਰ ਨਾ।
ਚਲੋ ਠੀਕ ਹੈ, ਤੁਹਾਨੂੰ ਸਾਰੇ ਜਣੇ ਨੂੰ ਨਾ ਮੈਂ ਹੀ ਗਲਤ ਲੱਗਦੀ ਆ ਤੇ ਤੁਹਾਡੀ ਭਾਬੀ ਸੱਚੀ ਆ, ਉਹ ਸਾਰਿਆਂ ਦੇ ਅੱਖਾਂ ਵਿੱਚ ਚੰਗੀ ਆ ਤੇ ਮੈਂ ਮਾੜੀ ਆ, ਕਿਉਂਕਿ ਮੈਂ ਬੋਲਦੀ ਜੋ ਆ ਨਾ ਸਾਰਿਆਂ ਨਾਲ, ਉਹ ਸਭ ਕੁਝ ਉਹ ਕਰਦੀ ਫਿਰਦੀ ਆ ਤੇ ਗਲਤ ਸਾਰੇ ਜਣੇ ਮੈਨੂੰ ਕਹਿੰਦੇ ਰਹਿੰਦੇ ਨੇ। ਆਹ ਭਲਾ ਕਿੱਦਾਂ ਦੀ ਗੱਲ ਹੋਈ? ਤੁਸੀਂ ਵੀ ਨਾ ਉਹਨਾਂ ਦਾ ਹੀ ਸਾਥ ਦਿਓ, ਕਦੇ ਮੇਰਾ ਸਾਥ ਨਾ ਦਿਓ।
ਨਵਦੀਪ, ਮੈਨੂੰ ਤੁਹਾਡੀ ਸਮਝ ਨਹੀਂ ਲੱਗਦੀ, ਤੁਸੀਂ ਦੋਵੇਂ ਭੈਣਾਂ ਜੇ ਇੱਕੋ ਘਰ ਵਿਆਹੀਆਂ ਜੇ, ਕਿਹੜੀ ਗੱਲੋਂ ਲੜਦੀਆਂ ਰਹਿੰਦੀਆਂ ਜੇ?
ਮੈਂ ਨਹੀਂ ਲੜਦੀ ਹੈਗੀ, ਉਹ ਮੇਰੇ ਨਾਲ ਲੜਦੀ ਆ। ਉਹ ਵੱਡੀ ਹੋਣ ਦਾ ਨਾ ਅਹੁਦਾ ਜਗਾਉਂਦੀ ਆ ਮੇਰੇ ਤੇ ਕਿ ਮੈਂ ਤੇਰੇ ਤੋਂ ਵੱਡੀ ਆ ਤਾਂ ਤੂੰ ਮੇਰੇ ਹੁਕਮਾਂ ਨਾਲ ਚੱਲ, ਤੇ ਮੈਂ ਨਹੀਂ ਪਿੰਦਰ ਇਦਾਂ ਕਰ ਸਕਦੀ ਹੈਗੀ।
ਨਵਦੀਪ, ਫਿਰ ਕੀ ਜੇ ਕਹਿ ਵੀ ਲੈਂਦੇ ਆ, ਤੇਰੇ ਤੋਂ ਵੱਡੇ ਨੇ, ਤੇ ਵੱਡਿਆਂ ਦਾ ਗੁੱਸਾ ਥੋੜੀ ਕਰੀਦਾ ਵਾ। ਨਾਲੇ ਮੈਂ ਤੈਨੂੰ ਪਹਿਲੇ ਦਿਨ ਆਖਿਆ ਵੀ ਘਰ 'ਚ ਲੜਾਈ ਨਹੀਂ ਪੈਣੀ ਚਾਹੀਦੀ।
ਮੈਂ ਜਦੋਂ ਆਖਿਆ ਮੈਂ ਲੜਾਈ ਪਾਉਂਦੀ ਨਹੀਂ ਐ, ਲੜਾਈ ਦੀ ਜੜ ਤੇ ਸਾਰੀ ਉਹ ਆ। ਜੇ ਮੈਂ ਪਿੰਦਰ ਪੜਨ ਬਹਿੰਦੀ ਆ ਨਾ, ਤੇ ਉਹਨੂੰ ਉਦੋਂ ਕੰਮ ਦਿਖ ਜਾਂਦੇ ਨੇ ਵੀ ਆਹ ਕੰਮ ਕਰਨ ਵਾਲਾ ਪਿਆ ਵਾ, ਉਹ ਕੰਮ ਕਰਨ ਵਾਲਾ ਪਿਆ ਵਾ, ਤੂੰ ਇੰਨੇ ਚਿਰ ਦੀ ਪੜਨ ਡਈ ਆ, ਹੁਣ ਰਹਿਣ ਦੇ, ਹੁਣ ਆਹ ਕੰਮ ਕਰ ਦੇ, ਉਹ ਕਰ ਦੇ। ਜੇ ਮੈਂ ਨਹੀਂ ਨਾ ਕਰਾਉਂਦੀ ਤੇ ਫਿਰ ਗਾੜੀਓਂ ਮੂੰਹ ਬਣਾ ਲੈਂਦੇ ਆ।
ਤੂੰ ਕਹਿ ਦਿਆ ਕਰ ਵੀ ਮੈਂ ਪੜਨ ਡਈ ਆ ਤੇ ਮੇਰਾ ਨਹੀਂ ਟਾਈਮ ਹੈਗਾ।
ਦੱਸਣ ਤੇ ਡਈ ਆ ਵੀ ਜੇ ਮੈਂ ਨਹੀਂ ਕਰਾਉਂਦੀ ਤੇ ਗਾੜੀਓਂ ਮੂੰਹ ਬਣ ਜਾਂਦੇ ਨੇ। ਆਂਦੇ ਵੀ ਜਦੋਂ ਕੰਮ ਕਰਨੇ ਹੋਣ ਉਦੋਂ ਹੀ ਤੈਨੂੰ ਪੜ੍ਹਾਈ ਦਾ ਚੇਤਾ ਆਉਂਦਾ ਵਾ।
ਪਰ ਨਵਦੀਪ, ਜਿੱਦਾਂ ਹਾਂ ਤੂੰ ਡਈ ਆ ਨਾ ਭਾਬੀ ਵੱਲੋਂ ਕਹਿਣ, ਕਿੰਨਾ ਚਿਰ ਹੋ ਗਿਆ ਭਾਬੀ ਤੇਰੇ ਤੋਂ ਪਹਿਲਾਂ ਦੇ ਆਏ ਆ, ਪਹਿਲਾਂ ਤੇ ਇਦਾਂ ਦੀ ਕਦੀ ਕੋਈ ਗੱਲ ਹੋਈ ਨਹੀਂ ਆ।
ਠੀਕ ਹੈ, ਤੁਸੀਂ ਮੇਰੀ ਗੱਲ ਤੇ ਨਾ ਕਦੇ ਵੀ ਯਕੀਨ ਕਰਿਓ। ਮੈਂ ਤੇ ਚਾਹੁੰਦੀ ਨਹੀਂ ਹਾਂ ਕਿ ਮੇਰਾ ਇਹ ਘਰ ਵਿੱਚ ਵਿਆਹ ਹੋਵੇ। ਉਹ ਤੇ ਉਹਨਾਂ ਨੇ ਜ਼ੋਰ ਦਿੱਤਾ ਸੀ ਤਾਂ ਇੱਥੇ ਮੇਰਾ ਵਿਆਹ ਹੈ। ਮੈਂ ਤੇ ਆਪਣੇ ਮਾਪਿਆਂ ਨੂੰ ਕਿਹਾ ਸੀ ਕਿ ਮੈਂ ਨਹੀਂ ਉੱਥੇ ਵਿਆਹ ਕਰਾਉਣਾ, ਸਾਡੀ ਦੋਵਾਂ ਭੈਣਾਂ ਦੀ ਨਹੀਂ ਬਣਨੀ ਹੈਗੀ।
ਤੁਹਾਡੀ ਫਿਰ ਪਹਿਲਾਂ ਹੀ ਨਹੀਂ ਬਣਦੀ ਹੋਏਗੀ ਤੇ।
ਤਾਂ ਹੋ ਤੁਹਾਡੇ ਦੋਵਾਂ ਭਰਾਵਾਂ ਦੀ ਬਣਦੀ ਏ।
ਉਹ ਦੱਸ, ਅਸੀਂ ਕਦੇ ਲੜੇ ਹੋਈਏ ਤੇ?
ਲੜੇ ਹੋਈਏ, ਤੁਸੀਂ ਆਪਣੇ ਕੰਮ ਤੇ ਰਹਿੰਦੇ ਹੋ, ਉਹ ਆਪਣੇ ਕੰਮ ਤੇ ਰਹਿੰਦਾ ਵਾ, ਤੇ ਇਹ ਮੇਰੇ ਨਾਲ ਜਿੱਦਬਾਜ਼ੀਆਂ ਕਰਦੀ ਰਹਿੰਦੀ ਇੱਥੇ।
ਉਹ ਤੂੰ ਵੀ ਮਾੜਾ ਮੋਟਾ ਕਰ ਲਿਆ ਕਰ ਹਾਂ।
ਤੇ ਕਰਦੀ ਤੇ ਹੈਗੀ ਆ, ਹੁਣ ਮੈਂ ਖੂਹ 'ਚ ਛਾਲ ਮਾਰਦਾਂ, ਦੱਸੋ ਮੈਨੂੰ।
ਹੁਣ ਦੱਸ ਮੈਂ ਕੀ ਕਰਾਂ, ਮੇਰੇ ਕੋਲੋਂ ਕੀ ਚਾਹੁੰਦੀ ਏ ਦੱਸ?
ਉਹ ਕਿਉਂ ਗਏ, ਮੈਨੂੰ ਇਹ ਨਹੀਂ ਸਮਝ ਲੱਗਣ
ਮੈਨੂੰ ਨਹੀਂ ਇਹ ਗੱਲ ਦਾ ਪਤਾ, ਤੇਰੇ ਪਿੰਡ ਗਏ ਨੇ, ਜਾ ਫੋਨ ਕਰਕੇ ਪੁੱਛ ਲੈ ਫਿਰ।
ਤੇ ਜਿੱਦਣ ਮੈਂ ਤੁਹਾਨੂੰ ਕਿਹਾ ਸੀ ਮੇਰੇ ਨਾਲ ਚਲੋ, ਉਦੋਂ ਤੇ ਤੁਸੀਂ ਮੇਰੇ ਨਾਲ ਤੁਰੇ ਨਹੀਂ ਹੋ।
ਜੀਵਨ।
ਜੀਵਨ।
ਹਾਂਜੀ।
ਉਹ ਪਰਮ ਹੁਣੀ ਤੇ ਗੱਡੀ ਕੱਢਦੇ ਫਿਰਦੇ, ਕਿੱਧਰ ਨੂੰ ਗਏ ਆ?
ਪਰਮ ਹੁਣਾਂ ਕਿੱਥੇ ਜਾਣਾ ਵਾ?
ਹੈਂ?
ਉਹ ਨਾ ਜੱਸ ਦੇ ਡੈਡੀ ਦਾ ਫੋਨ ਆਇਆ ਸੀਗਾ।
ਅੱਛਾ।
ਉਹਨਾਂ ਨੇ ਸੱਦਿਆ ਵਾ ਤੇ ਉਹ ਤਾਂ ਮੈਨੂੰ ਸ਼ਾਮੀਂ ਆਂਦੀ ਸੀਗੀ, ਮੰਮੀ ਜਾਣਾ ਵਾ।
ਅੱਛਾ।
ਤੇ ਸ਼ਾਮੀਂ ਮੈਂ ਨਹੀਂ ਜਾਣ ਦਿੱਤਾ।
ਠੀਕ ਆ।
ਮੈਂ ਕਿਹਾ ਵੀ ਝੱਟ ਧੁੰਦ ਪੈ ਜਾਂਦੀ ਅੰਤਰੀ ਤੇ ਦਿਖਦਾ ਭਾਲਦਾ ਕੁਛ ਨਹੀਂ, ਲਾਈਟਾਂ ਵੱਜਦੀਆਂ ਵਾ।
ਆਹੋ।
ਤੇ ਮੇਰਾ ਨਹੀਂ ਜੀ ਕਰਦਾ, ਹੁਣ ਨਾ ਜਾਓ ਤੇ ਸਵੇਰੇ ਚੱਲ ਜਿਓ। ਤਾਂ ਕਰਕੇ ਉਹ ਟਾਈਮ ਨਾਲ ਹੀ ਉੱਠ ਕੇ ਤਿਆਰ ਹੋ ਕੇ ਤੇ ਚੱਲ ਗਏ ਆ।
ਨਹੀਂ, ਕੋਈ ਗੱਲ ਹੋਈ ਆ?
ਕੋਈ ਹੋਈ ਹੋਣੀ ਆ, ਤਾਂ ਕਰਕੇ ਉਹਨਾਂ ਨੇ ਸੱਦਿਆ ਵਾ। ਹੁਣ ਆਉਣਗੇ ਤੇ ਫਿਰ ਪਤਾ ਲੱਗੂਗਾ ਵੀ ਕੀ ਗੱਲ ਵਾ।
ਹੈਂ?
ਆਹੋ।
ਮੈਂ ਤਾਂ ਕਹੀ ਤੁਰੇ ਫਿਰਨ ਡਏ, ਪਤਾ ਨਹੀਂ ਕੀ ਗੱਲ ਵਾ।
ਨਾਲੇ ਕੱਲ੍ਹ ਜਿਹੜੀ ਗੱਲ ਹੋਈ ਤੁਹਾਨੂੰ ਦੱਸੀ ਤੇ ਹੈਗੀ ਮੈਂ ਸਾਰੀ।
ਆਹੋ।
ਤੇ ਹੋ ਸਕਦਾ ਵਾ ਨਵ ਨੇ ਆਪਣੀ ਮਾਂ ਨਾਲ ਚੰਗੀਆਂ ਮਾੜੀਆਂ ਗੱਲਾਂ ਕੀਤੀਆਂ ਵਾ, ਮੈਨੂੰ ਪਤਾ ਵਾ, ਦੱਸਣ ਡਈ ਸੀਗੀ। ਤੇ ਉਹ ਕਿਤੇ ਮੰਮੀ ਉਹਦੀ ਨੇ ਕਿਤੇ ਡੈਡੀ ਨੂੰ ਕੁਛ ਕਿਹਾ ਹੋਣਾ ਵਾ।
ਆਹਾ।
ਹੋ ਸਕਦਾ ਤਾਂ ਹੀ ਸੱਦਿਆ ਹੋਵੇ।
ਤਾਂ ਇਹੋ ਗੱਲ ਹੋਣੀ ਆ ਫਿਰ।
ਹਾਂ। ਹੁਣ ਵੇਖੋ, ਉੱਥੇ ਪਹੁੰਚਣਗੇ, ਜਿੰਨਾ ਚਿਰ ਘਰ ਨਹੀਂ ਆਉਂਦੇ, ਓਨਾ ਚਿਰ ਨਹੀਂ ਪਤਾ ਲੱਗਣਾ ਵੀ ਕੀ ਗੱਲ ਸੀ ਤੇ ਕੀ ਨਹੀਂ।
ਉਹ ਇਹ ਵੀ ਨਾ ਦੋਵੇਂ ਭੈਣਾਂ ਵੀ ਨਿੱਕੀ ਨਿੱਕੀ ਗੱਲ ਤੋਂ ਘੁਲਦੀਆਂ।
ਦੋਵੇਂ ਭੈਣਾਂ ਨਹੀਂ ਘੁਲਦੀਆਂ।
ਹਾਂ।
ਇਹਦਾ ਜੱਸ ਦਾ ਕੋਈ ਕਸੂਰ ਨਹੀਂ, ਜੱਸ ਬੜੀ ਚੰਗੀ ਆ।
ਹਾਂ।
ਇਹ ਸਾਰਾ ਕਸੂਰ ਹੀ ਨਵ ਦਾ ਵਾ। ਹੁਣ ਮੈਨੂੰ ਪਤਾ ਲੱਗ ਗਿਆ ਵਾ, ਮੈਂ ਤਾਂ ਆਪਣੇ ਕੰਨੀਂ ਸੁਣ ਲਿਆ ਸਭ ਕੁਛ।
ਚੱਲ ਨਾ, ਹੁਣ ਉਹ ਆਉਂਦੀਆਂ ਨਾ ਦੋਵੇਂ, ਤੂੰ ਹੁਣ ਇਸ ਤਰ੍ਹਾਂ ਕਰੀਂ, ਜਦੋਂ ਆਉਣਗੀਆਂ ਨਾ, ਸਾਰੇ ਇਕੱਠੇ ਹੋਣਗੇ ਘਰ, ਉਹਨਾਂ ਨੂੰ ਸਾਰੇ ਜਣਿਆਂ ਨੂੰ ਬਹਾਲ ਕੇ ਨਾ, ਤੇ ਤੂੰ ਆਪ ਸਮਝਾਈਂ।
ਮੈਂ ਤੇ ਬੜਾ ਸਮਝਾਇਆ ਵਾ, ਜੱਸ ਨੂੰ ਵੱਖਰਾ ਸਮਝਾਇਆ, ਨਵ ਨੂੰ ਵੱਖਰਾ ਸਮਝਾਇਆ, ਹੁਣ ਤੁਸੀਂ ਸਮਝਾ ਕੇ ਵੇਖ ਲਓ ਇੱਕ ਵਾਰੀ।
ਚੱਲ ਕੋਈ ਨਹੀਂ, ਆਉਂਦੇ ਆ ਨਾ ਤੇ ਬਹਾਲ ਕੇ ਸਾਰਿਆਂ ਨੂੰ ਫਿਰ ਮੈਂ ਗੱਲ ਕਰਦਾ।
ਜੱਸ ਤੇ ਬੜੀ ਚੰਗੀ ਆ, ਪਰਮ ਵੀ ਚੰਗਾ ਵਾ। ਉਦਾਂ ਤਾਂ ਸਾਡਾ ਪਿੰਦਰ ਵੀ ਬੜਾ ਚੰਗਾ, ਸਿਆਣਾ, ਸਮਝਦਾਰ ਵਾ, ਪਰ ਹੁਣ ਸਾਥ ਇਦਾਂ ਦਾ ਮਿਲ ਜੇ ਤਾਂ ਹੁਣ ਕੀ ਕਰ ਸਕਦਾ ਕੋਈ, ਹਨਾ?
ਚੱਲ ਕੋਈ ਯਾਰ, ਮੇਰੀ ਕਰਕੇ।
ਤੁਸੀਂ ਵੇਖ ਲਓ ਇੱਕ ਵਾਰੀ ਗੱਲ
ਜੇ ਨਾ ਕੰਮ ਰੋਕ ਆਊਗਾ, ਤੇ ਇਹਦੇ ਮਾਂ ਪਿਓ ਨੂੰ ਸੱਦਾਂਗੇ ਫਿਰ।
ਚਲੋ ਵੇਖ ਲਓ।
ਠੀਕ ਨਹੀਂ? ਜੇ ਸਾਡੀ ਨਾ ਮੰਨਣਗੇ ਫਿਰ ਸੱਦਣਾ ਹੀ ਪੈਣਾ ਕਿਸੇ ਨਾ ਕਿਸੇ ਨੂੰ।
ਚਲੋ ਕੋਈ ਨਹੀਂ, ਗਲਤ ਤੇ ਕੱਲੀ ਹੁਣ ਨਵ ਐ ਘਰ ਵਿੱਚ, ਬਾਕੀ ਤੇ ਸਾਰੇ ਚੰਗੇ ਆ। ਕੋਈ ਨਹੀਂ, ਵੇਖ ਕੇ ਉਹਨੇ ਵੀ ਚੰਗੀ ਹੋ ਜਾਣਾ।
ਚੱਲ ਯਾਰ, ਔਰ ਆਪਣੇ ਮਾਂ ਪਿਓ ਉਹਨਾਂ ਕੋਲ ਗੱਲ ਕਰੂਗਾ ਹੀ ਉਹਦੇ ਨਾਲ।
ਆਹੋ ਚੱਲ।
ਠੀਕ ਨੀ?
ਆਉਂਦੇ ਤੇ ਫੇਰ ਪਤਾ ਲੱਗਣਾ ਹੁਣ।
ਆਹੋ, ਤੇ ਪਰ ਤੂੰ ਨਾ ਕੋਈ ਗੱਲ ਕਰੀਂ ਹੁਣ।
ਨਹੀਂ, ਮੈਂ ਕਾਹਦੀ ਕਰਨੀ ਆ?
ਆਹੋ।
ਹਾਂ, ਮੈਂ ਨਹੀਂ ਕਰਨੀ ਹੁੰਦੀ ਗੱਲ ਕੋਈ ਵੀ। ਚਲ ਆ ਜਾਓ ਫਿਰ।
ਚਲ ਕੋਈ ਨਹੀਂ, ਆਉਣਾ ਮੈਂ ਵੀ। ਚਲੋ ਯਾਰ।